ਹਰ ਇੱਕ ਭੈਣ ਭਰਾ ਨੂੰ। ਇਸ ਵੇਲੇ ਆਪਾਂ ਦਿੱਲੀ ਦੇ ਵਿੱਚ ਹਾਂ ਤੇ ਹਰ ਇੱਕ ਭੈਣ ਭਰਾ ਨੂੰ ਆਹ ਚੀਜ਼ ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਤੁਸੀਂ ਵੇਖਿਆ ਹੋਣਾ ਕਿਸਾਨ ਮਜ਼ਦੂਰ ਵੀਰ ਬੜੇ ਦਿਨਾਂ ਤੋਂ ਰੌਲਾ ਪਾ ਰਹੇ ਨੇ। ਤੁਸੀਂ ਦੇਖਿਆ ਕਿਸਾਨ ਵੀਰ ਜਿਹੜੇ ਨੇ ਬਿਲਕੁਲ ਰੌਲਾ ਪਾ ਰਹੇ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਉਹ ਲੋਕਾਂ ਦਾ ਕਿੱਦਾਂ ਸ਼ੋਸ਼ਣ ਕਰਦੇ ਨੇ। ਆਹ ਦੋ ਮੂਲੀਆਂ ਦਿੱਲੀ 'ਚੋਂ ਲਈਆਂ ਗਈਆਂ ਨੇ ਤੇ ਜਿਨ੍ਹਾਂ ਦੀ ਕੀਮਤ ਦੋ ਮੂਲੀਆਂ ਦੀ ਲਗਭਗ ਤੀਹ ਰੁਪਏ ਦੱਸੀ ਗਈ ਹੈ। ਇਹ ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਨਾਲ ਲੋਕੇਸ਼ਨ ਵਿਖਾ ਸਕਦਾ ਕਿ ਇਹ ਦਿੱਲੀ ਦਾ ਹੀ ਇਲਾਕਾ ਆ ਤੇ ਇੱਥੋਂ ਦੀ ਕੀਮਤ ਦੋ ਮੂਲੀਆਂ ਦੀ ਤੀਹ ਰੁਪਏ। ਤੇ ਪੰਜਾਬ ਦੇ ਵਿੱਚ ਤੁਸੀਂ ਸਭ ਜਾਣਦੇ ਹੋ ਕਿ ਮੂਲੀਆਂ ਦੀ ਕਿੰਨੀ ਕੁ ਕੀਮਤ ਹੋਊਗੀ ਜਾਂ ਕਿਸਾਨਾਂ ਦੀਆਂ ਜ਼ਮੀਨਾਂ 'ਚ ਕਿੰਨੀ ਕੁ ਕੀਮਤ ਹੋਏਗੀ ਮੂਲੀਆਂ ਦੀ। ਇਸੇ ਕਰਕੇ ਜੇ ਕਾਰੋ ਕਾਰਪੋਰੇਟ ਘਰਾਣੇ ਦੇ ਅੰਡਰ 'ਚ ਆ ਗਿਆ ਸਾਰਾ ਸਿਸਟਮ ਤੇ ਕਿਸਾਨ ਮਜ਼ਦੂਰ ਵੀਰਾਂ ਦੀ ਜਿਹੜੀ ਗੱਲ ਉਹ ਸੱਚ ਸਾਬਤ ਹੋਏਗੀ। ਆਮ ਲੋਕਾਂ ਦਾ ਜੀਵਨ ਬਹੁਤ ਔਖਾ ਹੋ ਜਾਵੇਗਾ, ਆਮ ਲੋਕਾਂ ਨੂੰ ਰੋਟੀ ਖਾਣੀ ਔਖੀ ਹੋ ਜਾਵੇਗੀ। ਇਸ ਕਰਕੇ ਕਿਸਾਨ ਮਜ਼ਦੂਰ ਵੀਰਾਂ ਦਾ ਸਾਥ ਦੇਣਾ ਹਰ ਇੱਕ ਦਾ ਫਰਜ਼ ਬਣਦਾ ਆ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਨੂੰ ਇਵੇਂ ਦਾ ਹੋਰ ਵੀ ਬਹੁਤ ਸਾਰੇ ਦ੍ਰਿਸ਼ ਹੈਗੇ ਸੀ, ਸਿਰਫ ਤੁਹਾਨੂੰ ਮੈਂ ਮੂਲੀਆਂ ਹੀ ਵਿਖਾਈਆਂ ਜਿਨ੍ਹਾਂ ਦੀ ਇੰਨੀ ਕੀਮਤ। ਤੇ ਆਸ ਕਰਦਾ ਕਿ ਹਰੇਕ ਭੈਣ ਭਰਾ ਨੂੰ ਸੁਚੇਤ ਹੋਣਾ ਚਾਹੀਦਾ ਕਿ ਜਿਹੜੇ ਕਾਰਪੋਰੇਟ ਘਰਾਣੇ ਨੇ ਇਹ ਲੋਕਾਂ ਨੂੰ ਕਿਵੇਂ ਲੁੱਟਣਗੇ ਬਾਅਦ ਵਿੱਚ, ਤੇ ਲੋਕਾਂ ਨੂੰ ਮਜਬੂਰੀ ਬਸ ਇੰਜ ਖਰੀਦਣਾ ਹੀ ਪਵੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka.